ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਿਰਭੈ ਸਿੰਘ ਬਰਾੜ। ਅੱਜ ਦੀ ਵੀਡੀਓ ਵਿੱਚ ਦੋਸਤੋ ਆਪਾਂ ਗੱਲਬਾਤ ਕਰਾਂਗੇ ਵੀ ਦੁੱਧ ਦਾ ਰੇਟ ਜ਼ਿਆਦਾ ਵਧੀਆ ਨਾ ਹੋਣ ਕਾਰਨ ਇੱਕ ਸਰਵੇ ਦੇ ਮੁਤਾਬਕ ਚ ਪਤਾ ਚੱਲਿਆ ਵੀ ਪਿਛਲੇ ਕੁਝ ਸਾਲਾਂ ਤੋਂ ਸੱਤਰ ਪਰਸੈਂਟ ਲੋਕਾਂ ਨੇ ਜਿਹੜੇ ਪਸ਼ੂ ਘਰਾਂ ਵਿੱਚ ਰੱਖਣੇ ਬੰਦ ਕਰ ਦਿੱਤੇ ਆ, ਕਿਉਂਕਿ ਦਾਣੇ ਦਾ ਰੇਟ ਲਗਾਤਾਰ ਵੱਧਦਾ ਜਾਂਦਾ। ਪਿਛਲੇ ਇੱਕ ਦੋ ਸਾਲਾਂ ਤੋਂ ਵੇਖੀਏ ਤਾਂ ਦਾਣੇ ਦੇ ਰੇਟ ਵਿੱਚ ਬਹੁਤ ਮਤਲਬ ਵਾਧਾ ਵੇਖਣ ਨੂੰ ਮਿਲਿਆ, ਪਰ ਜਿਹੜਾ ਦੁੱਧ ਦਾ ਰੇਟ ਆ ਉਹ ਉੱਥੇ ਹੀ ਖੜ੍ਹਾ। ਵੱਡਾ ਕਾਰਨ ਇਹੀ ਹੈ ਨਕਲੀ ਦੁੱਧ ਤਿਆਰ ਹੋਣ ਦਾ। ਬਾਜ਼ਾਰ ਦੇ ਵਿੱਚ ਨਕਲੀ ਦੁੱਧ ਦੀ ਪ੍ਰੋਡਕਸ਼ਨ ਹੈ ਜਿਹੜੀ ਦਿਨੋਂ ਦਿਨ ਵੱਧਦੀ ਜਾਂਦੀ ਹੈ ਅਤੇ ਅਸਲੀ ਦੁੱਧ ਇਸੇ ਕਰਕੇ ਘਟਦਾ ਜਾਂਦਾ ਅਤੇ ਰੇਟ ਨਹੀਂ ਮਿਲਦਾ ਕਰਕੇ ਨਕਲੀ ਦੁੱਧ ਥੱਲੇ ਨੂੰ ਉਤਰਿਆ ਜਾਂਦਾ, ਜਿਹਦੇ ਕਾਰਨ ਲੋਕਾਂ ਨੂੰ ਦਿਨੋਂ ਦਿਨ ਵਧੇਰੇ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਆ। ਇਸੇ ਗੱਲ ਨੂੰ ਧਿਆਨ 'ਚ ਰੱਖਦਿਆਂ ਸਰਕਾਰ ਨੇ ਦੁੱਧ ਦੇ ਰੇਟ ਵਿੱਚ ਵਾਧਾ ਕੀਤਾ। ਕਿੰਨਾ ਰੇਟ ਵਧਿਆ, ਕਿਸ ਨੇ ਕਿਹਾ, ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਉਸ ਤੋਂ ਪਹਿਲਾਂ ਤੁਹਾਡੇ ਅੱਗੇ ਰਿਕੁਐਸਟ ਆ, ਜਿਹੜੇ ਕਿਸਾਨ ਵੀਰ ਆਪਣੇ ਚੈਨਲ 'ਤੇ ਨਵੇਂ ਆਏ ਆ, ਚੈਨਲ ਨੂੰ ਛੇਤੀ ਦੇਣੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਨਾਲ ਲੱਗਦਾ ਘੰਟੀ ਵਾਲਾ ਬਟਨ ਵੀ ਦਬਾ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓ ਪਸ਼ੂ ਪਾਲਣ ਨਾਲ ਸੰਬੰਧਿਤ ਅਤੇ ਖੇਤੀਬਾੜੀ ਨਾਲ ਸੰਬੰਧਿਤ ਜਾਣਕਾਰੀ ਦੀਆਂ ਵੀਡੀਓ ਜਿਹੜੀਆਂ ਆਪਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਕੱਲ੍ਹ ਦੀ ਤਰੀਕ ਹੈ ਇੱਕ ਮਈ ਨੂੰ, ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਇਸ ਸਾਲ ਜਦੋਂ ਗਰਮੀ ਆਉਂਦੀ ਆ ਤਾਂ ਸਰਕਾਰ ਆ ਜਿਹੜੀ ਦੁੱਧ ਦਾ ਰੇਟ ਵਧਾਉਂਦੀ ਆ। ਕੱਲ੍ਹ ਦੀ ਤਰੀਕ ਇੱਕ ਮਈ ਨੂੰ ਰੇਟ 'ਚ ਵਿੱਚ ਵਾਧਾ ਕੀਤਾ। ਇਹ ਵਾਧਾ ਜਿਹੜਾ ਸਰਕਾਰ ਸਰਦਾਰ ਦਲਜੀਤ ਸਿੰਘ ਗਿੱਲ, ਪ੍ਰੈਜ਼ੀਡੈਂਟ ਪੀ ਡੀ ਐਫ ਏ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ 'ਤੇ ਖਬਰ ਸਾਂਝੀ ਕੀਤੀ ਹੈ। ਉਹਨਾਂ ਤੋਂ ਆਪਾਂ ਨੂੰ ਜਾਣਕਾਰੀ ਮਿਲੀ ਹੈ ਵੀ ਆਪਣਾ ਰੇਟ ਜਿਹੜਾ ਦਸ ਰੁਪਏ ਪ੍ਰਤੀ ਫੈਂਟ ਰੇਟ ਵਧਿਆ। ਇਹ ਦਸ ਰੁਪਈਏ ਸੁਣ ਕੇ ਖੁਸ਼ ਹੋਣ ਦੀ ਲੋੜ ਨਹੀਂ ਗੀ ਕਿਸਾਨ ਭਰਾਵੋ, ਆਪਣਾ ਦਸ ਰੁਪਈਏ ਕੋਈ ਦਸ ਰੁਪਈਏ ਨਹੀਂ ਵਧਿਆ ਗਾ। ਤੁਹਾਨੂੰ ਮੈਂ ਦੱਸ ਦਿੰਦਾ ਕਿਵੇਂ ਰੇਟ ਵਧਿਆ। ਦਸ ਰੁਪਈਏ ਕਹਿ ਮਤਲਬ ਸੋਚ ਕੇ ਵੀ ਅਗਲਾ ਕਹਿ ਦਿੰਦਾ ਦਸ ਰੁਪਈਏ, ਇਹ 'ਚ ਜੇ ਆਪਾਂ ਦਸ ਪੈਸੇ ਵਧਿਆ, ਜੇ ਚਾਲੀ ਚਾਰ ਫੈਂਟ ਗਾਂ ਦੀ ਆਉਂਦੀ ਆ ਤਾਂ ਚਾਲੀ ਪੈਸੇ ਵਧਿਆ ਕਿੱਲੋ ਮਗਰ, ਮੱਝ ਦੀ ਸੱਤ ਫੈਂਟ ਆਉਂਦੀ ਆ ਤਾਂ ਸੱਤਰ ਪੈਸੇ ਵਧਿਆ। ਕੀ ਉਹ ਖੇਡ ਕਰਨ ਵਾਲੀ ਹੋ ਗਈ ਕਿਸਾਨਾਂ ਨਾਲ? ਬਾਕੀ ਜੇ ਆਪਾਂ ਤੁਹਾਨੂੰ ਪਹਿਲਾਂ ਵੀ ਆਪਾਂ ਇੱਕ ਵੀਡੀਓ ਪਾਈ ਸੀ ਇਸ ਮੁੱਦੇ 'ਤੇ ਵੀ ਜੇ ਪਸ਼ੂਆਂ ਨੂੰ ਮਤਲਬ ਇੱਦਾਂ ਹੀ ਰੱਖਣਾ, ਜੇ ਕਾਮਯਾਬ ਹੋਣਾ ਪਸ਼ੂ ਪਾਲਣ ਦੇ ਕਿੱਤੇ ਦੇ ਵਿੱਚ, ਤਾਂ ਦੁੱਧ ਆ ਜਿਹੜਾ ਡੋਰ ਟੂ ਡੋਰ ਕਿਸਾਨ ਸ਼ਹਿਰਾਂ 'ਚ ਪਹੁੰਚਾਉਣਾ ਸ਼ੁਰੂ ਕਰੋ ਅਤੇ ਆਪਦਾ ਮੂੰਹ ਮੰਗਿਆ ਰੇਟ ਲਓ। ਉਹਨਾਂ ਨੂੰ ਵੀ ਪਤਾ ਵੀ ਉਹਨਾਂ ਨੂੰ ਵੀ ਨਕਲੀ ਦੁੱਧ ਮਿਲ ਰਿਹਾ, ਜਦੋਂ ਉਹਨਾਂ ਨੂੰ ਅਸਲੀ ਦੁੱਧ ਮਿਲੂਗਾ ਸ਼ਹਿਰਾਂ ਵਾਲਿਆਂ ਨੂੰ, ਆਟੋਮੈਟਿਕ ਹੀ ਆਪਣੇ ਰੇਟ ਤਾਂਹ ਨੂੰ ਜਾਣੇ ਆ। ਘਰੇ ਬੈਠੇ ਆ ਫਿਰ ਆਪਾਂ ਨੂੰ ਹੋ ਸਕਦਾ ਵੀ ਘਰੇ ਬੈਠਿਆਂ ਨੂੰ ਹੀ ਰੇਟ ਸੌ ਰੁਪਈਏ, ਇੱਕ ਸੌ ਵੀਹ ਰੁਪਈਏ ਕਿੱਲੋ 'ਤੇ ਪਹੁੰਚ ਜੇ। ਐਂ ਨਹੀਂ ਕੁਛ ਵੀ ਵੱਟਿਆ ਜਾਣਾ ਕਿ ਜਿਵੇਂ ਆਪਾਂ ਡੇਅਰੀਆਂ 'ਤੇ ਦੁੱਧ ਪਾ ਕੇ ਰੇਟ ਭਾਲਦੇ ਹਾਂ। ਇਹ ਸਰਕਾਰ ਦੀ ਮਿਲੀ ਭੁਗਤੀ ਹੈ। ਨਕਲੀ ਦੁੱਧ ਐਵੇਂ ਥੋੜ੍ਹੀ ਤਿਆਰ ਹੁੰਦਾ, ਨਕਲੀ ਦੁੱਧ ਐਂ ਦੇਣਾ ਸੌਖਾ ਪਿਆ। ਸੋ ਕਮੈਂਟਾਂ ਦੇ ਵਿੱਚ ਜਿਹੜੀ ਰਾਏ ਆ ਆਪਣੀ ਤੁਸੀਂ ਦੱਸਿਓ ਨਕਲੀ ਦੁੱਧ ਦੇ ਬਾਰੇ ਵੀ ਕੀ ਤੁਸੀਂ ਤੁਹਾਡੇ ਕੀ ਰਾਏ ਆ ਇਸ ਦੁੱਧ ਦੇ ਬਾਰੇ ਵੀ ਕਿਵੇਂ ਇਹ 'ਤੇ ਕਾਬੂ ਕੀਤਾ ਜਾ ਸਕਦਾ, ਅਤੇ ਦੁੱਧ ਦਾ ਰੇਟ ਵੀ ਤੁਸੀਂ ਆਪਦਾ ਦੱਸ ਸਕਦੇ ਆ ਵੀ ਕਿੰਨਾ ਹੋਣਾ ਚਾਹੀਦਾ ਵੀ ਜਿਹੜਾ ਦਾਣੇ ਦੱਪੇ ਦਾ ਅਤੇ ਖਲ ਦਾਣੇ ਦਾ ਹੋਰ ਖਰਚੇ ਜਿਹੜੇ ਪਸ਼ੂਆਂ ਦੇ ਹੁੰਦੇ ਉਹ ਨਿਕਲਣ। ਸੋ ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।